ਭਾਰਤੀ ਤੇਲ ਮਾਰਕੀਟਿੰਗ ਕੰਪਨੀਆਂ ਗਲੋਬਲ ਬਾਜ਼ਾਰ ਵਿੱਚ ਕੱਚੇ ਤੇਲ ਦੀਆਂ ਕੀਮਤਾਂ ਦੇ ਆਧਾਰ ਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨਿਰਧਾਰਤ ਕਰਦੀਆਂ ਨੇ। ਪੈਟਰੋਲ ਅਤੇ ਡੀਜ਼ਲ ਦੇਸ਼ ਦੇ ਸਾਰੇ ਸ਼ਹਿਰਾਂ ਵਿੱਚ ਉਨੱਤੀ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਾਰੀ ਕੀਤਾ ਗਿਆ ਹੈ। ਇਹਨਾਂ ਦੀਆਂ ਕੀਮਤਾਂ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਤੋਂ ਸਥਿਰ ਨੇ। ਆਓ ਜਾਣਦੇ ਹਾਂ ਅੱਜ ਤੁਹਾਡੇ ਸ਼ਹਿਰ ਵਿੱਚ ਪ੍ਰਤੀ ਲੀਟਰ ਕਿੰਨਾ ਪੈਟਰੋਲ ਅਤੇ ਡੀਜ਼ਲ ਉਪਲਬਧ ਹੈ। ਇਸ ਵਿਚਾਲੇ ਪੰਜਾਬ ਵਿੱਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਅੱਜ ਮਾਮੂਲੀ ਜਿਹੀ ਕਮੀ ਆਈ ਹੈ, ਜਿੱਥੇ ਪੈਟਰੋਲ ਉੱਨੀ ਪੈਸੇ ਸਸਤਾ ਹੋ ਕੇ ਛਿਆਨਵੇਂ ਰੁਪਏ ਤਰੇਹਠ ਪੈਸੇ ਤੇ ਵਪਾਰ ਕਰ ਰਿਹਾ ਹੈ ਅਤੇ ਡੀਜ਼ਲ ਬਾਈ ਪੈਸੇ ਸਸਤਾ ਹੋ ਕੇ ਛਿਆਸੀ ਰੁਪਏ ਉਨਾਨਵੇਂ ਪੈਸੇ ਤੇ ਵਿਕ ਰਿਹਾ ਹੈ। ਰਾਜਧਾਨੀ ਦਿੱਲੀ 'ਚ ਇੱਕ ਲੀਟਰ ਪੈਟਰੋਲ ਦੀ ਕੀਮਤ ਚੁਰਾਨਵੇਂ ਰੁਪਏ ਛਿਹੱਤਰ ਪੈਸੇ ਅਤੇ ਡੀਜ਼ਲ ਦੀ ਕੀਮਤ ਸਤਾਸੀ ਰੁਪਏ ਛਿਆਹਠ ਪੈਸੇ ਪ੍ਰਤੀ ਲੀਟਰ ਤੇ ਬਰਾ- ਬਰਕਰਾਰ ਹੈ। ਮੁੰਬਈ 'ਚ ਪੈਟਰੋਲ ਦੀ ਕੀਮਤ ਇੱਕ ਸੌ ਚਾਰ ਰੁਪਏ ਉੱਨੀ ਪੈਸੇ ਪ੍ਰਤੀ ਲੀਟਰ ਅਤੇ ਡੀਜ਼ਲ ਦੀ ਕੀਮਤ ਬਾਨਵੇਂ ਰੁਪਏ ਤੇਰਾਂ ਪੈਸੇ ਪ੍ਰਤੀ ਲੀਟਰ ਤੇ ਬਰਕਰਾਰ ਹੈ। ਕੋਲਕਾਤਾ 'ਚ ਪੈਟਰੋਲ ਦੀ ਕੀਮਤ ਇੱਕ ਸੌ ਤਿੰਨ ਰੁਪਏ ਤਿਰਾਨਵੇਂ ਪੈਸੇ ਪ੍ਰਤੀ ਲੀਟਰ ਅਤੇ ਡੀਜ਼ਲ ਦੀ ਕੀਮਤ ਨੱਬੇ ਰੁਪਏ ਸੱਤਰ ਪੈਸੇ ਪ੍ਰਤੀ ਲੀਟਰ ਤੇ ਬਰਕਰਾਰ ਹੈ। ਚੇਨਈ 'ਚ ਪੈਟਰੋਲ ਦੀ ਕੀਮਤ ਸੌ ਰੁਪਏ ਤਿਹੱਤਰ ਪੈਸੇ ਪ੍ਰਤੀ ਅ, ਲੀਟਰ ਅਤੇ ਡੀਜ਼ਲ ਦੀ ਕੀਮਤ ਬਾਨਵੇਂ ਰੁਪਏ ਬੱਤੀ ਪੈਸੇ ਪ੍ਰਤੀ ਲੀਟਰ ਤੇ ਬਰਕਰਾਰ ਹੈ। ਬੈਂਗਲੌਰ 'ਚ ਪੈਟਰੋਲ ਨੜਿਨਵੇਂ ਰੁਪਏ ਬਿਆਸੀ ਰੁਪਏ ਪ੍ਰਤੀ ਲੀਟਰ ਅਤੇ ਡੀਜ਼ਲ ਪਚਾਸੀ ਰੁਪਏ ਬਾਨਵੇਂ ਪੈਸੇ ਪ੍ਰਤੀ ਲੀਟਰ ਤੇ ਹੈ।